ਆਪਣਾ?
ਮੇਰਾ ਨਾਮ ਜੀ ਹਰਮਨਜੋਤ ਸਿੰਘ, ਪਿੰਡ ਟਾਹਲੀ ਸਾਹਿਬ।
ਜੀ, ਇਹ ਜਿਹੜੀ ਅੱਜ ਜਸ਼ਨ ਮਨਾਏ ਜਾ ਰਹੇ, ਕੀ ਕਰ
ਇਹ ਗੁਰਜੀਤ ਸਿੰਘ ਦੀ ਜਿੱਤ ਦੀ ਖੁਸ਼ੀ ਵਿੱਚ ਜੀ ਜਸ਼ਨ ਮਨਾਏ ਜਾ ਰਹੇ ਆ। ਇੰਡੀਆ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਜਿਹੜੀ ਆ 240 ਸੀਟਾਂ ਕਾਂਗਰਸ ਜਾ ਚੁੱਕੀਆਂ ਵਾ, ਉਹਦੇ ਖੁਸ਼ੀ ਵਿੱਚ ਜਿਹੜੇ ਅਸੀਂ ਜਸ਼ਨ ਮਨਾ ਰਹੇ ਹਾਂ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਬੜੀ ਦੇਰ ਬਾਅਦ ਕਾਂਗਰਸ ਪਾਰਟੀ?
ਝਾੜੂ ਨੂੰ ਲੋਕਾਂ ਨੇ ਨਕਾਰਿਆ ਵਾ, ਝਾੜੂ ਪਾਰਟੀ ਨੂੰ, ਅਕਾਲੀ ਦਲ ਨੂੰ ਲੋਕਾਂ ਨੇ ਨਕਾਰ ਕੇ ਅੱਜ ਕਾਂਗਰਸ ਜਿਹੜਾ ਵਾ ਸੱਤ ਸੀਟਾਂ ਪੰਜਾਬ ਵਿੱਚ ਜਿੱਤ ਕੇ ਦਿੱਤੀਆਂ ਵਾ। ਲੋਕਾਂ ਨੂੰ ਜਿਹੜਾ ਵਾ ਵਿਸ਼ਵਾਸ ਆ ਕਾਂਗਰਸ ਪਾਰਟੀ ਤੇ, ਤੇ 2027 ਦੇ ਵਿੱਚ ਵੀ ਕਾਂਗਰਸ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਆ ਜਾਏਗੀ।
ਕੀ ਤੁਹਾਡੇ ਹਿਸਾਬ ਦੇ ਨਾਲ ਕਿਹੜਾ ਕਾਰਨ ਰਿਹਾ ਹੈਗਾ ਕਿ ਜਿਹੜਾ ਮੌਜੂਦਾ ਸਰਕਾਰ ਦੀਆਂ ਕੁਝ
ਮੌਜੂਦਾ ਸਰਕਾਰ ਵੇਖੋ ਜੀ, ਇੱਕ ਬਿਜਲੀ ਫ੍ਰੀ ਤੋਂ ਕਰਕੇ ਉਹਨਾਂ ਕੋਈ ਸਹੂਲਤ ਵੀ ਨਹੀਂ ਦਿੱਤੀ, ਜਿਹੜਾ ਲੋਕਾਂ ਦਾ ਨਾਲ ਮੋਹ ਜਿਹੜਾ ਭੰਗ ਹੋ ਗਿਆ ਵਾ, ਉਹ ਤੁਸੀਂ ਅੱਜ ਨਤੀਜਾ ਵੇਖ ਚੁੱਕੇ ਜੋ ਅੱਜ ਹੋਇਆ ਵਾ। ਬੁਰੀ ਹਾਲ ਹੋਈ ਆਮ ਆਦਮੀ ਪਾਰਟੀ ਜਿਹਦੇ ਵਿੱਚ ਬਹੁਤੇ ਇਹਨਾਂ ਦੇ ਜਿਹੜੇ ਐਮਪੀ ਸੀ ਉਹ ਤੀਜੇ ਚੌਥੇ ਨੰਬਰ ਤੇ ਰਹੇ ਨੇ।
ਜੀ, ਕਿੱਦਾਂ ਦੀ ਉਮੀਦ ਕਰਦੇ ਹੋ ਹੋਣ ਵਾਲੇ ਐਮਪੀ ਤੋਂ?
ਦੇਖੋ ਜੀ, ਗੁਰਜੀਤ ਸਿੰਘ ਔਜਲਾ ਪਹਿਲਾਂ ਵੀ ਦੋ ਵਾਰ ਐਮਪੀ ਬਣੇ, ਬਹੁਤ ਸੋਹਣੇ ਕੰਮ ਕੀਤੇ ਆ, ਅੱਗੇ ਹੋਰ ਕਰਨਗੇ। ਉਮੀਦ ਹੈ ਕਿ ਚੌਥੀ ਵਾਰ ਫੇਰ ਜਿੱਤਣਗੇ ਔਜਲਾ ਸਾਹਿਬ। ਜਿੰਦਾਬਾਦ! Indian National Congress Party ਜਿੰਦਾਬਾਦ! ਗੁਰਜੀਤ ਸਿੰਘ ਔਜਲਾ ਜਿੰਦਾਬਾਦ!